ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਸੂਰਜ ਦੀ ਧੀ ਦਾ ਅਗਲਾ ਕਾਂਡ ਚਾਰ। ਤਕਰੀਬਨ ਦੋ ਸਾਲ ਬਾਅਦ ਜਸਪ੍ਰੀਤ ਦੇ ਪਾਪਾ ਨੂੰ ਵਿਆਹ ਬਾਰੇ ਇੱਕ ਇਸ਼ਤਿਹਾਰ ਪਸੰਦ ਆਇਆ, ਜਿਸ ਵਿੱਚ ਲਿਖਿਆ ਸੀ, ਤੀਹ ਸਾਲ ਦੇ ਅਮਰੀਕਾ ਵਿੱਚ ਕਾਰੋਬਾਰ ਕਰ ਰਹੇ ਲੜਕੇ ਲਈ ਇੱਕ ਸੋਹਣੀ ਤੇ ਸੁਚੱਜੀ ਲੜਕੀ ਦੀ ਲੋੜ ਹੈ। ਵਿਆਹ ਬਹੁਤ ਸਾਦਾ, ਬਸ ਚੁੰਨੀ ਚੜਾ ਕੇ ਲੜਕੀ ਲੈ ਜਾਣ ਵਾਲਾ, ਪਰ ਬਹੁਤ ਜਲਦੀ। ਇਸ ਨੂੰ ਪੜ੍ਹ ਕੇ ਉਸਨੇ ਜਸਪ੍ਰੀਤ ਨੂੰ ਸੱਦਿਆ ਤੇ ਕਿਹਾ, ਇਹ ਬੰਦੇ ਸਾਫ਼ ਲੱਗਦੇ ਹਨ। ਹੁਣ ਮੇਰੀ ਬੀਬੀ ਧੀ ਬਣ ਕੇ ਇਹਨਾਂ ਨੂੰ ਆਪਣੀਆਂ ਦੋ ਫੋਟੋਆਂ ਅਤੇ ਆਪਣਾ ਪੂਰਾ ਪਤਾ ਘੱਲ ਦੇ। ਇਸ ਫੋਨ ਨੰਬਰ ਉੱਤੇ ਇੱਕ ਫੋਟੋ ਚਿਹਰੇ ਦੀ ਤੇ ਇੱਕ ਪੂਰੀ। ਇਸ ਵਾਰ ਜਸਪ੍ਰੀਤ ਕੁਝ ਨਹੀਂ ਬੋਲੀ ਤੇ ਉਸਨੇ ਆਪਣੀਆਂ ਦੋ ਫੋਟੋਆਂ ਚੁਣੀਆਂ ਤੇ ਫਿਰ ਆਪਣੇ ਪਾਪਾ ਦੇ ਫੋਨ ਤੋਂ ਉਹਨਾਂ ਲੋਕਾਂ ਨੂੰ ਘੱਲ ਦਿੱਤੀਆਂ। ਪਰ ਉਸਨੇ ਆਪਣੇ ਪਾਪਾ ਨੂੰ ਇੰਨਾ ਜ਼ਰੂਰ ਆਖਿਆ, ਹੱਥ ਨਹੀਂ ਬੰਨ੍ਹਣੇ ਕਿਸੇ ਦੇ ਅੱਗੇ। ਜੇ ਤੁਸੀਂ ਇਹਨਾਂ ਅੱਗੇ ਹੱਥ ਬੰਨੇ ਨਾ ਅੱਗੇ ਵਾਂਗ, ਮੈਂ ਉਹਨਾਂ ਦੇ ਬੈਠਿਆਂ ਹੀ ਘਰੋਂ ਬਾਹਰ ਨਿਕਲ ਜਾਣਾ। ਨਾਲ ਇਹ ਵੀ ਗੱਲ ਤੋਰ ਦਿਓ ਕਿ ਉਹ ਮੇਰੇ ਉੱਤੇ ਪਾਬੰਦੀ ਨਾ ਲਾ ਕੇ ਰੱਖਣ ਕਿ ਤੁਹਾਨੂੰ ਮੈਂ ਇੱਧਰ ਬੁਲਾ ਵੀ ਨਾ ਸਕਾਂ। ਮੈਂ ਮੰਨ ਲਈ ਆਪਣੇ ਸ਼ੇਰ ਪੁੱਤਰ ਦੀ ਮੰਨ ਲਈ, ਆਖ ਕੇ ਗੁਰਦੇਵ ਸਿੰਘ ਹੱਸ ਪਿਆ ਤੇ ਉਹ ਵੀ ਹੱਸ ਪਈ। ਜਸਪ੍ਰੀਤ ਫੋਟੋਆਂ ਘੱਲ ਕੇ ਭੁੱਲ ਵੀ ਗਈ ਸੀ, ਪਰ ਗੁਰਦੇਵ ਸਿੰਘ ਅਮਰੀਕਾ ਵਾਲਿਆਂ ਵੱਲੋਂ ਹਰ ਰੋਜ਼ ਫੋਨ ਦੀ ਉਡੀਕ ਕਰਦਾ ਰਿਹਾ। ਕਾਫੀ ਵਕਤ ਲੰਘ ਜਾਣ ਤੇ ਗੁਰਦੇਵ ਸਿੰਘ ਅੰਦਰ ਜੋ ਇੱਕ ਆਸ ਜਿਹੀ ਆ ਬਣੀ ਸੀ, ਉਹ ਅੰਦਰੋਂ ਅੰਦਰੀ ਖਤਮ ਹੋਣ ਲੱਗ ਪਈ। ਉਹ ਸੋਚਦਾ, ਬਈ ਸਾਡੇ ਵੱਲ ਕਿਹਨੇ ਝਾਕਣਾ ਹੈ, ਜਿਹਨੂੰ ਅੱਗੇ ਤੋਂ ਨਵੀਆਂ ਨਕੋਰ ਗੱਡੀਆਂ ਮੁਫਤ ਵਿੱਚ ਮਿਲਦੀਆਂ ਹੋਣ। ਪਹਿਲਾਂ ਵੀ ਇੱਕ ਵਾਰ ਉਸ ਨਾਲ ਇੰਝ ਹੀ ਹੋਇਆ ਸੀ ਕਿ ਜਸਪ੍ਰੀਤ ਦੀਆਂ ਫੋਟੋਆਂ ਘੱਲਣ ਤੋਂ ਬਾਅਦ ਉਹ ਬਹੁਤ ਦੇਰ ਐਵੇਂ ਉਡੀਕਦਾ ਰਿਹਾ ਸੀ, ਪਰ ਇਸ ਵਾਰ ਉਸ ਨੂੰ ਬੜੀ ਆਸ ਸੀ। ਇੰਨੀ ਦੇਰ ਹੋਣ ਤੋਂ ਬਾਅਦ ਉਹਦਾ ਮਨ ਬੜਾ ਉਦਾਸ ਰਹਿਣ ਲੱਗ ਪਿਆ। ਉਹ ਸੋਚਣ ਲੱਗਾ, ਲੋਕ ਧੀਆਂ ਨੂੰ ਬਾਹਰ ਵਿਆਹੁਣ ਲਈ ਸਭ ਕੁਝ ਲੁਟਾਉਣ ਨੂੰ ਫਿਰਦੇ ਨੇ ਅੱਜ ਕੱਲ੍ਹ। ਇਹ ਸੋਚ ਕੇ ਕਿ ਕੁੜੀ ਦੇ ਨਾਲ ਉਸਦੇ ਭਰਾ ਵੀ ਬਾਹਰ ਚਲੇ ਜਾਣਗੇ ਤੇ ਉਸ ਖਾਤਰ ਉਹ ਸਭ ਕੁਝ ਦਾਅ ਉੱਤੇ ਵੀ ਲਾਉਣ ਨੂੰ ਤਿਆਰ ਹੋ ਜਾਂਦੇ ਨੇ। ਜਿਵੇਂ ਮੈਂ ਵੀ ਤਾਂ ਕਦੇ ਸੋਚਦਾ ਹਾਂ ਕਿ ਨਿੱਕਾ ਚੰਨੀ ਵੀ ਜਸਪ੍ਰੀਤ ਕੋਲ ਚਲਿਆ ਜਾਵੇਗਾ, ਪਰ ਮੇਰੇ ਕੋਲ ਤਾਂ ਕੁਝ ਦਾਅ ਲਾਉਣ ਲਈ ਵੀ ਨਹੀਂ। ਅਸਲ ਵਿੱਚ ਸ਼ਾਇਦ ਸਭ ਲੋਕ ਇੰਝ ਹੀ ਸੋਚਦੇ ਹਨ ਤੇ ਜੇ ਮੇਰੇ ਕੋਲ ਕਾਫੀ ਧਨ ਹੁੰਦਾ, ਸ਼ਾਇਦ ਮੈਂ ਵੀ ਇੰਝ ਹੀ ਕਰਦਾ। ਨਾਲੇ ਧੀਆਂ ਦਾ ਪਿਓ ਘਰ ਵਿੱਚ ਪੂਰਾ ਹੱਕ ਵੀ ਤਾਂ ਹੁੰਦਾ।
ਦਵਿੰਦਰ ਤਦੇ ਆਖਦੀ ਹੁੰਦੀ ਸੀ ਕਿ ਘਰ ਉੱਤੇ ਦੋ ਕਮਰਿਆਂ ਵਾਲਾ ਚੁਬਾਰਾ ਪਾ ਕੇ ਇੱਕ ਰਸੋਈ ਬਣਾ ਦੇਵਾਂਗੇ ਤਾਂ ਕਿ ਅੱਧ ਜਸਪ੍ਰੀਤ ਨੂੰ ਮਿਲ ਸਕੇ ਤੇ ਅੱਧ ਇਸ ਆਉਣ ਵਾਲੇ ਬੱਚੇ ਨੂੰ। ਜੇ ਦਵਿੰਦਰ ਹੁੰਦੀ ਅੱਜ ਬੜਾ ਚੰਗਾ ਹੁੰਦਾ। ਉਸਦੇ ਜਾਣ ਨਾਲ ਤਾਂ ਜਿਵੇਂ ਮੈਂ ਇੱਕ ਤਰ੍ਹਾਂ ਉੱਜੜ ਹੀ ਗਿਆ ਸੀ। ਪੜ੍ਹ ਕੇ ਨੌਕਰੀ ਨਹੀਂ ਸੀ ਮਿਲ ਰਹੀ ਸੀ। ਆਖਦੀ ਸੀ, ਤੁਸੀਂ ਜੋ ਨੌਕਰੀ ਮਿਲਦੀ ਹੈ ਬਸ ਲੈ ਲਓ, ਆਪਣੀ ਡਿਗਰੀ ਨੂੰ ਭੁੱਲ ਜਾਵੋ। ਤਦੇ ਜੋ ਨੌਕਰੀ ਮਿਲੀ ਮੈਂ ਕਰ ਲਈ, ਜੋ ਮੇਰੇ ਬੜਾ ਕੰਮ ਆਈ। ਕਿੰਨੀ ਸਿਆਣੀ ਸੀ ਮੇਰੀ ਦਵਿੰਦਰ। ਤੇ ਗੁਰਦੇਵ ਸਿੰਘ ਆਪਣੀ ਪਤਨੀ ਦਵਿੰਦਰ ਨੂੰ ਯਾਦ ਕਰਕੇ ਅੱਖਾਂ ਭਰ ਆਇਆ। ਫਿਰ ਉਹ ਜਸਪ੍ਰੀਤ ਬਾਰੇ ਸੋਚਦਾ ਹੋਇਆ ਕਿਤੇ ਦਾ ਕਿਤੇ ਪੁੱਜ ਗਿਆ। ਕੁਝ ਦੇਰ ਬਾਅਦ ਮਲਕੜੇ ਉਸਨੇ ਹੰਝੂ ਪੂੰਝੇ ਤੇ ਪਿੰਡ ਦੀ ਲਾਇਬ੍ਰੇਰੀ ਵੱਲ ਨਿਕਲ ਗਿਆ। ਜਦੋਂ ਉਸ ਦੀ ਅਮਰੀਕਾ ਵਾਲੇ ਰਿਸ਼ਤੇ ਵੱਲੋਂ ਫੋਨ ਆਉਣ ਦੀ ਆਸ ਬਿਲਕੁਲ ਖਤਮ ਹੋ ਗਈ, ਤਦ ਉਸ ਨੂੰ ਇੱਕ ਮਿਹਰਬਾਨ ਸਿੰਘ ਨਾਂ ਦੇ ਬੰਦੇ, ਜੋ ਅਮਰੀਕਾ ਤੋਂ ਆਪਣਾ ਪੁੱਤਰ ਵਿਆਹੁਣ ਆਇਆ ਹੋਇਆ ਸੀ, ਨੇ ਫੋਨ ਕੀਤਾ। ਮਿਹਰਬਾਨ ਸਿੰਘ ਬਹੁਤ ਧੀਮਾ ਤੇ ਮਿੱਠਾ ਸੀ ਤੇ ਉਹ ਉਸ ਨੂੰ ਆਖ ਰਿਹਾ ਸੀ, ਸਰਦਾਰ ਜੀ, ਮੈਂ ਮਿਹਰਬਾਨ ਸਿੰਘ ਬੋਲਦਾ। ਤੁਹਾਨੂੰ ਯਾਦ ਹੋਣਾ ਕਿ ਤੁਸੀਂ ਸਾਨੂੰ ਆਪਣੀ ਲੜਕੀ ਦੀਆਂ ਫੋਟੋਆਂ ਘੱਲੀਆਂ ਸੀ। ਉਸੇ ਪ੍ਰਸੰਗ ਵਿੱਚ ਇਸ ਐਤਵਾਰ ਨੂੰ ਅਸੀਂ ਤੁਹਾਡੀ ਲੜਕੀ ਨੂੰ ਵੇਖਣ ਆ ਰਹੇ ਹਾਂ, ਜੇ ਆਗਿਆ ਹੋਵੇ ਤਾਂ। ਪਹਿਲਾਂ ਤਾਂ ਗੁਰਦੇਵ ਸਿੰਘ ਦੇ ਮੂੰਹੋਂ ਨਿਕਲਣ ਲੱਗਿਆ ਸੀ, ਮੇਰੀ ਤਾਂ ਆਸ ਹੀ ਟੁੱਟ ਗਈ ਸੀ, ਪਰ ਫਿਰ ਉਹ ਸੰਭਲ ਕੇ ਬੋਲਿਆ, ਜ਼ਰੂਰ ਜੀ, ਅਸੀਂ ਤੁਹਾਡੀ ਉਡੀਕ ਕਰਾਂਗੇ ਜੀ। ਸਵੇਰੇ ਆਓਗੇ ਜਾਂ ਸ਼ਾਮ ਨੂੰ? ਵਕਤ ਬਾਰੇ ਜ਼ਰੂਰ ਦੱਸਣਾ ਤਾਂ ਕਿ ਤੁਹਾਡੇ ਦੁਪਹਿਰ ਜਾਂ ਸ਼ਾਮ ਦੇ ਖਾਣੇ ਦਾ ਪ੍ਰਬੰਧ ਹੋ ਸਕੇ। ਉਹ ਨਹੀਂ ਜੀ, ਖਾਣਾ ਨਹੀਂ ਖਾਣਾ ਅਸੀਂ, ਬਸ ਚਾਹ ਛਕ ਲਾਂਗੇ ਜ਼ਰੂਰ, ਤੇ ਅਸੀਂ ਆਵਾਂਗੇ ਸਵੇਰ ਦੇ ਕੋਈ ਨੌ ਵਜੇ ਅਤੇ ਸਾਡੀ ਗਿਆਰਾਂ ਵਜੇ ਦੀ ਪੱਕੀ ਵਾਪਸੀ ਹੋਵੇਗੀ। ਮੈਨੂੰ ਪਤਾ ਹੈ ਕਿ ਤੁਹਾਡਾ ਪਿੰਡ ਕਿੱਥੇ ਹੈ, ਅਸੀਂ ਵੀ ਤੁਹਾਡੇ ਨਾਲ ਲੱਗਦੇ ਸ਼ਹਿਰ ਵਿੱਚ ਹੀ ਠਹਿਰੇ ਹੋਏ ਹਾਂ। ਮਤਲਬ ਲੁਧਿਆਣੇ? ਹਾਂਜੀ ਹਾਂਜੀ, ਚਲੋ ਫੇਰ ਠੀਕ ਹੈ, ਅਸੀਂ ਤੁਹਾਡੀ ਉਡੀਕ ਕਰਾਂਗੇ ਜੀ ਇਸ ਐਤਵਾਰ ਨੂੰ, ਗੁਰਦੇਵ ਸਿੰਘ ਨੇ ਕਿਹਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਗੁਰਦੇਵ ਦੇ ਚਿਹਰੇ ਉੱਤੇ ਖੇੜਾ ਆ ਗਿਆ ਤੇ ਉਹ ਅੰਦਰ ਰਸੋਈ ਵੱਲ ਬੜੀ ਤੇਜ਼ੀ ਨਾਲ ਗਿਆ ਤੇ ਜਿੱਥੇ ਜਸਪ੍ਰੀਤ ਬੈਠੀ ਦੁਪਹਿਰ ਦੇ ਖਾਣੇ ਲਈ ਸਬਜ਼ੀ ਬਣਾਉਣ ਦੀਆਂ ਤਿਆਰੀਆਂ ਕਰ ਰਹੀ ਸੀ। ਉਸ ਨੂੰ ਖੁਸ਼ ਵੇਖ ਕੇ ਉਹ ਬੋਲੀ, ਕੀ ਮਿਲ ਗਿਆ ਪਾਪਾ? ਬੜੇ ਖੁਸ਼ ਹੋ ਅੱਜ ਤਾਂ। ਪੁੱਤਰ, ਇਸ ਐਤਵਾਰ ਨੂੰ ਅਮਰੀਕਾ ਵਾਲੇ ਵੇਖਣ ਆ ਰਿਹਾ ਤੈਨੂੰ, ਬਸ ਰੱਬ ਜੀ ਮਿਹਰ ਕਰਨ ਤੇ ਗੱਲ ਬਣ ਜਾਵੇ। ਆਪਣੇ ਅੰਦਰ ਤਾਜ਼ੀ ਭਰੀ ਖੁਸ਼ੀ ਨੂੰ ਜ਼ਾਹਰ ਕਰਦਿਆਂ ਗੁਰਦੇਵ ਸਿੰਘ ਨੇ ਕਿਹਾ, ਧੀ ਨੂੰ ਘਰੋਂ ਕੱਢਣ ਵਿੱਚ ਬੜੀ ਖੁਸ਼ੀ ਮਿਲ ਰਹੀ ਹੈ ਪਾਪਾ, ਹੈ ਨਾ? ਊਂ ਤਾਂ ਕੁੜੀਏ ਪਾਗਲ ਹੈ, ਤੈਨੂੰ ਪਤਾ ਮੈਨੂੰ ਤੂੰ ਕਿੰਨੀ ਪਿਆਰੀ ਹੈ ਪ੍ਰੀਤ। ਜਦੋਂ ਗੁਰਦੇਵ ਸਿੰਘ ਜਸਪ੍ਰੀਤ ਨੂੰ ਪ੍ਰੀਤ ਆਖਦਾ ਹੁੰਦਾ ਸੀ, ਉਹ ਉਸ ਦੇ ਮੋਹ ਵਿੱਚ ਡੁੱਬ ਜਾਇਆ ਕਰਦਾ ਸੀ। ਉਸ ਦੀ ਮੰਮੀ ਨੂੰ ਵੀ ਉਹ ਮੋਹ ਵਿੱਚ ਉਹ ਜਿੰਦਰ ਆਖ ਕੇ ਬੁਲਾਇਆ ਕਰਦਾ ਸੀ। ਅਧੂਰੇ ਨਾਮ ਵਿੱਚ ਉਹ ਆਪਣੇ ਮੋਹ ਨੂੰ ਬੰਨ੍ਹਣ ਦਾ ਆਦੀ ਸੀ। ਉਂਝ ਉਹ ਅਕਸਰ ਜਸਪ੍ਰੀਤ ਨੂੰ ਪੂਰੇ ਨਾਂ ਨਾਲ ਹੀ ਬੁਲਾਇਆ ਕਰਦਾ ਸੀ। ਸਭ ਸਮਝ ਕੇ ਜਸਪ੍ਰੀਤ ਨੇ ਕਿਹਾ, ਮੰਨ ਲਈ ਪਾਪਾ ਤੁਹਾਡੀ ਗੱਲ, ਐਤਵਾਰ ਵਿੱਚ ਅਜੇ ਕਈ ਦਿਨ ਪਏ ਆ, ਤੂੰ ਸ਼ਨੀਚਰਵਾਰ ਨੂੰ ਮੈਨੂੰ ਅਮਰੀਕਾ ਵਾਲਿਆਂ ਦੇ ਆਉਣ ਬਾਰੇ ਯਾਦ ਕਰਵਾ ਦੇਵੀਂ ਤੇ ਮੈਂ ਚੰਗੀ ਮਠਿਆਈ ਤੇ ਫਲ ਸ਼ਹਿਰ ਤੋਂ ਲੈ ਆਵਾਂਗਾ। ਲੋੜ ਹੀ ਨਹੀਂ ਪੈਣੀ ਪਾਪਾ ਤੁਹਾਨੂੰ ਯਾਦ ਕਰਾਉਣ ਦੀ, ਆਖ ਜਸਪ੍ਰੀਤ ਮੁਸਕਰਾਉਂਦੀ ਹੋਈ ਆਪਣੇ ਕੰਮ ਵਿੱਚ ਰੁੱਝ ਗਈ। ਕਿਉਂ ਕੁੜੀਏ? ਕਿਉਂਕਿ ਪਾਪਾ ਤੁਸੀਂ ਆਪਣੇ ਅਮਰੀਕਾ ਵਾਲੇ ਬੰਦਿਆਂ ਦੇ ਆਉਣ ਨੂੰ ਕਦਾਚਿਤ ਭੁੱਲਣ ਵਾਲੇ ਨਹੀਂ। ਫਿਰ ਉਹ ਖੁੱਲ੍ਹ ਕੇ ਹੱਸਣ ਲੱਗ ਪਈ। ਲੈ ਦੱਸ, ਆਖ ਕੇ ਗੁਰਦੇਵ ਸਿੰਘ ਫਿਰ ਬੈਠਕ ਵੱਲ ਨੂੰ ਚਲਿਆ ਗਿਆ। ਗੁਰਦੇਵ ਸਿੰਘ ਐਤਵਾਰ ਦੀ ਸਵੇਰ ਨੂੰ ਬੜੀ ਤੀਬਰਤਾ ਨਾਲ ਉਡੀਕਣ ਲੱਗਾ। ਹਰ ਰੋਜ਼ ਅਰਦਾਸ ਵਿੱਚ ਉਹ ਰੱਬ ਅੱਗੇ ਬੇਨਤੀ ਕਰਦਾ, ਦੁਨੀਆ ਦੇ ਮਾਲਕਾ, ਬਸ ਇਹ ਰਿਸ਼ਤਾ ਸਿਰੇ ਚਾੜ੍ਹ ਦੇ। ਤੇ ਕਦੇ ਉਹ ਬੈਠ ਕੇ ਸੋਚਦਾ, ਇਹ ਮੈਂ ਉਹਨਾਂ ਨੂੰ ਆਖ ਦੇਣਾ ਕਿ ਵੀਹ ਬੰਦਿਆਂ ਦੀ ਰੋਟੀ ਮੈਂ ਕਰ ਸਕਦਾ। ਮੁੰਡੇ ਨੂੰ ਛਾਪ ਚੰਗੀ ਘੜੀ ਤੇ ਜੋੜਾ ਤੇ ਕੁੜੀ ਨੂੰ ਪੰਜ ਸੂਟ, ਬਾਂਹ ਲਈ ਇੱਕ ਵੱਡਾ ਕੜਾ ਤੇ ਕੰਨ ਨੂੰ ਵਾਲੀਆਂ, ਉਹ ਦਵਿੰਦਰ ਦੀਆਂ ਸਵਾਰ ਕੇ ਪਵਾ ਦੇਵਾਂਗਾ ਅਤੇ ਇੱਕ ਮੁੰਦਰੀ ਵੀ। ਇਹ ਆਖਾਂਗਾ ਕਿ ਇਸ ਤੋਂ ਵੱਧ ਹੁਣ ਸੁਣ ਲਵੋ, ਮੇਰੇ ਕੋਲੋਂ ਕੁਝ ਨਹੀਂ ਹੋਣਾ। ਹਾਂ, ਥੋੜ੍ਹਾ ਬਹੁਤ ਆਦਰ ਸਹੁਰੇ ਤੇ ਸੱਸ ਦਾ ਵੀ ਕਰ ਦੇਵਾਂਗਾ। ਤੇ ਫਿਰ ਉਹ ਇੱਕ ਬੈਂਕ ਵਾਲੀ ਐਫ ਡੀ ਦਾ ਅੱਧ ਵੀ ਜਸਪ੍ਰੀਤ ਨੂੰ ਦੇਣ ਬਾਰੇ ਸੋਚਣ ਲੱਗਦਾ, ਜੋ ਹੁਣ ਵੀਹ ਹਜ਼ਾਰ ਰੁਪਏ ਹੋ ਚੁੱਕੀ ਸੀ। ਉਸ ਨੂੰ ਜਸਪ੍ਰੀਤ ਨਾਲ ਬਹੁਤ ਮੋਹ ਸੀ। ਉਸ ਦੀ ਉਹ ਬੜੀ ਪਿਆਰੀ ਗੁੜੀਆ ਸੀ। ਉਸ ਨੂੰ ਅਕਸਰ ਮੋਢਿਆਂ ਉੱਤੇ ਚੁੱਕੀ ਫਿਰਿਆ ਕਰਦਾ ਸੀ ਜਦੋਂ ਉਹ ਬਹੁਤ ਬਾਲੜੀ ਜਿਹੀ ਹੁੰਦੀ ਸੀ। ਦਵਿੰਦਰ ਕਈ ਵਾਰ ਉਸ ਨੂੰ ਆਖਦੀ ਹੁੰਦੀ ਸੀ, ਕੁੜੀਆਂ ਨੂੰ ਬਹੁਤਾ ਨਾ ਚਮਲਾਓ। ਤੇ ਉਹ ਆਖਦਾ, ਇਹ ਮੇਰੀ ਸ਼ਹਿਜ਼ਾਦੀ ਹੈ ਤੇ ਇਸ ਲਈ ਮੈਂ ਇੱਕ ਚੰਗਾ ਸ਼ਹਿਜ਼ਾਦਾ ਲੱਭਾਂਗਾ। ਦਵਿੰਦਰ ਅੱਗੋਂ ਆਖਦੀ, ਉਹ ਤਾਂ ਸਾਫ਼ ਦਿਸ ਰਿਹਾ ਹੈ। ਵੱਡੀ ਹੋਈ ਜਸਪ੍ਰੀਤ ਉੱਤੇ ਉਹ ਬਹੁਤ ਖੁਸ਼ ਸੀ ਕਿ ਉਸ ਦੀ ਧੀ ਨੇ ਉਸ ਦੀ ਇੱਜ਼ਤ ਉੱਤੇ ਕਦੇ ਕਿਸੇ ਵੱਲੋਂ ਉਂਗਲੀ ਨਹੀਂ ਸੀ ਉੱਠਣ ਦਿੱਤੀ। ਉਹ ਸੋਚਦਾ, ਸਾਰਾ ਪਿੰਡ ਜਸਪ੍ਰੀਤ ਦੀ ਇਸ ਪ੍ਰਸੰਗ ਵਿੱਚ ਸ਼ਲਾਘਾ ਕਰਦਾ ਹੈ। ਮੈਨੂੰ ਪਤਾ ਹੈ ਕਿ ਜਸਪ੍ਰੀਤ ਰੋਜ਼ ਗੁਰਦੁਆਰੇ ਜਾਂਦੀ ਹੈ ਤੇ ਸ਼ਾਮ ਨੂੰ ਪਾਠ ਕਰਕੇ ਸੌਂਦੀ ਹੈ, ਜਿਸ ਕਰਕੇ ਉਹ ਕਿਧਰੇ ਤਿਲਕੀ ਨਹੀਂ ਸੀ, ਜਦੋਂ ਕਿ ਦੋ ਤਿੰਨ ਪਿੰਡ ਦੀਆਂ ਕੁੜੀਆਂ ਬਾਰੇ ਲੋਕ ਗੱਲਾਂ ਕਰਦੇ ਰਹੇ ਹਨ। ਤਦੇ ਸ਼ਾਇਦ ਜਸਪ੍ਰੀਤ ਦੀ ਸਾਰਾ ਪਿੰਡ ਸਿਫਤ ਕਰਦਾ ਨਹੀਂ ਸੀ ਥੱਕਦਾ। ਸ਼ਨੀਚਰਵਾਰ ਦੀ ਸ਼ਾਮ ਨੂੰ ਗੁਰਦੇਵ ਸਿੰਘ ਇੱਕ ਡੱਬਾ ਕਾਜੂ ਵਾਲੀ ਬਰਫੀ ਦਾ ਤੇ ਇੱਕ ਡੱਬਾ ਲੱਡੂਆਂ ਦਾ ਲੈ ਆਇਆ। ਘਰ ਉਸ ਦਾ ਪੱਕਾ ਸੀ ਪਰ ਛੋਟਾ ਸੀ। ਇੱਕ ਨਿੱਕੀ ਜਿਹੀ ਬੈਠਕ ਦੇ ਨਾਲ ਦੋ ਕਮਰੇ ਸਨ ਤੇ ਇੱਕ ਵੱਡੀ ਰਸੋਈ ਤੇ ਇੱਕ ਪੂਰਾ ਗੁਸਲਖਾਨਾ ਸੀ। ਵਿਹੜਾ ਕਾਫੀ ਖੁੱਲ੍ਹਾ ਸੀ। ਫੇਰ ਵੀ ਉਹ ਨਹੀਂ ਸੀ ਚਾਹੁੰਦਾ ਕਿ ਜਸਪ੍ਰੀਤ ਨੂੰ ਵੇਖਣ ਵਾਲੇ ਉਸ ਦੀ ਰਿਹਾਇਸ਼ ਵੇਖ ਕੇ ਮੂੰਹ ਬਣਾ ਲੈਣ। ਇਸ ਕਰਕੇ ਉਸਨੇ ਸ਼ੁੱਕਰਵਾਰ ਨੂੰ ਹੀ ਮਕਾਨ ਦੇ ਸਾਹਮਣੇ ਵਾਲੇ ਪਾਸੇ ਨੂੰ ਨਵਾਂ ਰੰਗ ਕਰਵਾ ਦਿੱਤਾ ਸੀ। ਇਹ ਵੇਖ ਕੇ ਜਸਪ੍ਰੀਤ ਭਾਵੇਂ ਉਸ ਨੂੰ ਆਖਦੀ ਰਹੀ ਕਿ ਇੰਨਾ ਵੀ ਕੀ ਆਉਣ ਵਾਲੇ ਮਹਿਮਾਨਾਂ ਤੋਂ ਡਰਿਆ ਜਾਵੇ। ਸ਼ਨੀਚਰਵਾਰ ਦੀ ਰਾਤ ਨੂੰ ਗੁਰਦੇਵ ਸਿੰਘ ਬਹੁਤ ਦੇਰ ਤੀਕ ਸੌਂ ਨਹੀਂ ਸੀ ਸਕਿਆ। ਉਸਨੇ ਆਉਣ ਵਾਲੇ ਮਹਿਮਾਨਾਂ ਬਾਰੇ ਕਿਸੇ ਨੂੰ ਵੀ ਨਹੀਂ ਸੀ ਦੱਸਿਆ, ਇੱਥੋਂ ਤੀਕ ਕਿ ਨਿੱਕੇ ਚੰਨੀ ਨੂੰ ਵੀ ਨਹੀਂ। ਉਸ ਅੰਦਰ ਇੱਕ ਡਰ ਸੀ ਕਿ ਕਿਤੇ ਕੋਈ ਐਵੇਂ ਇਸ ਰਿਸ਼ਤੇ ਬਾਰੇ ਭਾਨੀ ਨਾ ਮਾਰ ਦੇਵੇ। ਉਹ ਸੋਚਦਾ, ਕਿਸੇ ਦਾ ਕੀ ਭਰੋਸਾ, ਲੋਕ ਮੂੰਹ ਤੇ ਮਿੱਠੇ ਤੇ ਦਿਲ ਵਿੱਚ ਪਤਾ ਨਹੀਂ ਕੀ ਲਈ ਫਿਰਦੇ ਹਨ। ਉਸਨੇ ਆਪਣੀ ਭੈਣ ਨੂੰ ਜ਼ਰੂਰ ਸੱਦਿਆ ਸੀ, ਜਿਸ ਨੂੰ ਉਸਦੇ ਪਿਓ ਨੇ ਕਰਜ਼ਾ ਚੁੱਕ ਕੇ ਇੱਕ ਚੰਗੇ ਘਰ ਵਿਆਹ ਦਿੱਤਾ ਸੀ ਤੇ ਉਸ ਕਰਜ਼ੇ ਦੇ ਇੱਕ ਹਿੱਸੇ ਨੂੰ ਉਸਨੇ ਆਪ ਹੀ ਉਤਾਰਿਆ ਸੀ। ਉਸ ਦੀ ਭੈਣ ਤੇ ਭਣਵਈਏ ਕੋਲ ਵੱਡੀ ਗੱਡੀ ਸੀ ਤੇ ਉਹ ਅੰਦਰੋਂ ਉਹਨਾਂ ਦੀ ਗੱਡੀ ਨਾਲ ਜ਼ਰਾ ਆਪਣੇ ਮਹਿਮਾਨਾਂ ਉੱਤੇ ਇਹ ਪ੍ਰਭਾਵ ਵੀ ਪਾਉਣਾ ਚਾਹੁੰਦਾ ਸੀ ਕਿ ਆਖਰ ਉਹਦੇ ਰਿਸ਼ਤੇਦਾਰ ਵੀ ਘਰੋਂ ਖਾਂਦੇ ਪੀਂਦੇ ਸਨ। ਸ਼ਨੀਚਰਵਾਰ ਦੀ ਰਾਤ ਹੋ ਚੁੱਕੀ ਸੀ ਪਰ ਉਸ ਦੀ ਭੈਣ ਨਹੀਂ ਸੀ ਆਈ। ਫਿਰ ਉਸਨੇ ਮਨ ਨੂੰ ਸਮਝਾ ਲਿਆ, ਗੁਰਦੇਵ ਸਿੰਘਾ, ਰੱਬ ਤੇ ਛੱਡ ਸਭ ਕੁਝ, ਜਿਹਨੇ ਨਹੀਂ ਆਉਣਾ ਨਾ ਆਵੇ। ਫਿਰ ਉਸਨੇ ਜਸਪ੍ਰੀਤ ਨੂੰ ਬਿਠਾ ਕੇ ਸਮਝਾਇਆ, ਪੁੱਤਰ ਤੂੰ ਬਹੁਤ ਹੀ ਨਰਮ ਰਹਿਣਾ ਹੈ, ਆਪਣੇ ਮਹਿਮਾਨ ਭਾਵੇਂ ਕੋਈ ਵੀ ਗੱਲ ਕਰਨ। ਮੰਨ ਲਓ ਜੇ ਤੈਨੂੰ ਉਹ ਨਾ ਵੀ ਚੰਗੇ ਲੱਗੇ ਪ੍ਰੀਤ, ਤੂੰ ਚੁੱਪ ਨਹੀਂ ਤੋੜਨੀ, ਕਿਉਂਕਿ ਉਹਨਾਂ ਦੇ ਜਾਣ ਤੋਂ ਬਾਅਦ ਜੇ ਤੈਨੂੰ ਕੁਝ ਨਾ ਚੰਗਾ ਲੱਗਿਆ ਹੋਵੇ ਆਪਾਂ ਨਾ ਕਰ ਦੇਵਾਂਗੇ। ਮੈਂ ਤੇਰੇ ਨਾਲ ਹਾਂ ਪੁੱਤਰ, ਪਰ ਜੇ ਉਹ ਠੀਕ ਰਹੇ ਤਾਂ ਉਹਦਾ ਆਪਣਾ ਬਹੁਤ ਲਾਭ ਹੈ ਪੁੱਤਰ। ਜੇ ਉਹ ਮੰਨ ਗਏ, ਤੂੰ ਉੱਧਰ ਚਲੀ ਗਈ ਤਾਂ ਚੰਨੀ ਵੀਰੇ ਨੂੰ ਵੀ ਤੂੰ ਆਪਣੇ ਕੋਲ ਸੱਦ ਸਕਦੀ ਹੈ ਤੇ ਮੈਨੂੰ ਵੀ, ਕਿਉਂਕਿ ਮੇਰਾ ਜੋ ਤੈਨੂੰ ਬੜਾ ਫਿਕਰ ਰਹਿੰਦਾ। ਠੀਕ ਹੈ ਪਾਪਾ, ਪਰ ਤੁਸੀਂ ਆਪ ਇਕੱਲੇ ਰਹਿਣਾ ਚਾਹੁੰਦੇ ਹੋ ਹੁਣ ਤੋਂ ਹੀ। ਪਹਿਲਾਂ ਧੀ ਦਾ ਫਿਕਰ ਲਈ ਫਿਰਦੇ ਹੋ ਤੇ ਫਿਰ ਨਿੱਕੇ ਚੰਨੀ ਦਾ ਫਿਕਰ ਕਰੀ ਜਾਇਓ, ਤੇ ਆਪ ਕਦੇ ਸੋਚਿਆ ਆਪਣੇ ਆਪ ਬਾਰੇ? ਪਹਿਲਾਂ ਫਿਕਰ ਬੱਚੇ ਹੀ ਹੋਇਆ ਕਰਦੇ ਹਨ ਪ੍ਰੀਤ, ਜੇ ਤੂੰ ਨਹੀਂ ਵੀ ਸੱਦ ਸਕੀ ਮੈਨੂੰ ਕਿਸੇ ਕਾਰਨ, ਤਦ ਨਿੱਕਾ ਸੱਦ ਲਵੇਗਾ ਮੈਨੂੰ ਪੁੱਤਰ। ਇੱਧਰ ਕੀ ਹੈ, ਇੱਕ ਕਿੱਲਾ ਜ਼ਮੀਨ ਹੈ, ਨਿੱਕਾ ਜਿਹਾ ਮਕਾਨ ਹੈ, ਗੱਲ ਬਣ ਜਾਵੇ ਤਾਂ ਸਭ ਠੀਕ ਹੋ ਜਾਵੇਗਾ। ਗੁਰਦੇਵ ਸਿੰਘ ਜਸਪ੍ਰੀਤ ਅੰਦਰੋਂ ਗੱਲਾਂ ਪਾਉਣੀਆਂ ਚਾਹੁੰਦਾ ਸੀ ਜਿਨ੍ਹਾਂ ਕਰਕੇ ਉਹ ਚੁੱਪਚਾਪ ਇਸ ਰਿਸ਼ਤੇ ਨੂੰ ਕਬੂਲ ਕਰ ਲਵੇ। ਭਲਾ ਪਾਪਾ, ਜਿਨ੍ਹਾਂ ਲੋਕਾਂ ਨੇ ਨਿੱਕੇ ਨੂੰ ਉੱਧਰ ਸੱਦਣ ਵਿੱਚ ਮੇਰੀ ਮਦਦ ਨਾ ਕੀਤੀ, ਫਿਰ ਦੱਸੋ? ਫਿਰ ਦੇਖੀ ਜਾਊ, ਪਰ ਫਿਕਰ ਨਾ ਕਰ ਪੁੱਤਰ, ਇੰਜ ਬਹੁਤਾ ਨਹੀਂ ਸੋਚੀਦਾ ਹੁੰਦਾ। ਪਰ ਆਪਣੀ ਪਿਆਰੀ ਧੀ ਨੂੰ ਤਾਂ ਹਮੇਸ਼ਾ ਲਈ ਦੂਰ ਕਰ ਦੇਵੋਗੇ ਤੁਸੀਂ। ਇਸ ਨਾਲੋਂ ਚੰਗਾ ਨਹੀਂ ਸੀ ਕਿ ਕਿਤੇ ਨੇੜੇ ਤੇੜੇ ਵੇਖ ਲੈਂਦੇ ਕੋਈ ਰਿਸ਼ਤਾ, ਜੇ ਮੇਰਾ ਵਿਆਹ ਇੰਨਾ ਜ਼ਰੂਰੀ ਹੋ ਗਿਆ। ਤੂੰ ਭਲਾ ਅਜਿਹੀਆਂ ਗੱਲਾਂ ਕਿਉਂ ਕਰਦੀ ਹੈਂ? ਵਾਹਿਗੁਰੂ ਸਭ ਠੀਕ ਕਰੇਗਾ, ਉਸ ਉੱਤੇ ਭਰੋਸਾ ਰੱਖ। ਇੱਧਰ ਮੈਂ ਬਥੇਰੇ ਵੇਖੇ ਨੇ ਰਿਸ਼ਤੇ ਪੁੱਤਰ, ਐਵੇਂ ਜੇ ਬੰਦੇ ਹੁੰਦੇ ਨੇ ਤੇ ਮੂੰਹ ਐਡੇ ਖੋਲ੍ਹ ਰੱਖੇ ਹੁੰਦੇ ਨੇ ਕਿ ਰਹੇ ਰੱਬ ਦਾ ਨਾਂ। ਤੇਰੀ ਸਹੇਲੀ ਪੂਨਮ ਨੇ ਕਿੰਨੇ ਲੋਕਾਂ ਕੋਲ ਤੇਰੀ ਦੱਸ ਪਾਈ, ਦੱਸ ਕੋਈ ਗੱਲ ਬਣੀ? ਉਹ ਵਿਚਾਰੀ ਹੋਰ ਕੀ ਕਰ ਸਕਦੀ ਸੀ? ਉਹ ਤਾਂ ਦੱਸ ਹੀ ਪਾ ਸਕਦੀ ਸੀ। ਉਹ ਕੀ ਕਰਦੀ ਜਦੋਂ ਲੋਕਾਂ ਦੇ ਮੂੰਹ ਕੁੱਤਿਆਂ ਵਾਂਗ ਖੁੱਲ੍ਹੇ ਹਨ। ਤੈਨੂੰ ਯਾਦ ਹੈ ਨਾ, ਪੂਨਮ ਦੀ ਦੱਸੀ ਇੱਕ ਧਿਰ ਤਾਂ ਤੈਨੂੰ ਦੇਖਦੇ ਸਾਰ ਹੀ ਮੰਨ ਗਈ ਸੀ, ਪਰ ਉਹ ਕੀ ਆਖ ਰਹੇ ਸੀ? ਥੋੜ੍ਹੀ ਇੱਜ਼ਤ ਤਾਂ ਕਰਨੀ ਪਵੇਗੀ। ਕਰਜ਼ਾ ਚੁੱਕ ਲਵੋ ਤੇ ਕਰਜ਼ਾ ਉਹ ਲਾਹ ਦੇਣਗੇ। ਤਦੇ ਮੈਂ ਕਿਹਾ ਸੀ ਕਿ ਭਾਈ ਹੋਰ ਕੁੜੀ ਲੱਭ ਲਵੋ, ਮੈਂ ਆਪਣੀ ਧੀ ਵੇਚਣੀ ਨਹੀਂ। ਜੋ ਵਾਹਿਗੁਰੂ ਦਾ ਹੁਕਮ ਹੋਏਗਾ ਉਹ ਠੀਕ ਹੀ ਹੋਵੇਗਾ। ਬੰਦਾ ਪੁੱਤਰ ਸਕੀਮਾਂ ਤਾਂ ਬਣਾਉਂਦਾ ਹੀ ਰਹਿੰਦਾ ਨਾ। ਜੋ ਵਾਹਿਗੁਰੂ ਦਾ ਹੁਕਮ ਹੋਏਗਾ ਉਹ ਠੀਕ ਹੀ ਹੋਵੇਗਾ। ਬੰਦਾ ਪੁੱਤਰ ਸਕੀਮਾਂ ਤਾਂ ਬਣਾਉਂਦਾ ਹੀ ਰਹਿੰਦਾ। ਹੁਣ ਤੂੰ ਚੁੱਪ, ਹੋਰ ਅਜਿਹੀ ਗੱਲ ਨਹੀਂ ਕੱਢਣੀ ਮੂੰਹੋਂ। ਜ਼ਰਾ ਅੱਖਾਂ ਨਾਲ ਤਾੜ ਕੇ ਗੁਰਦੇਵ ਸਿੰਘ ਨੇ ਜਸਪ੍ਰੀਤ ਨੂੰ ਸਮਝਾਇਆ। ਗੁਰਦੇਵ ਸਿੰਘ ਬਹੁਤ ਦੇਰ ਤੀਕ ਆਪਣੇ ਮਹਿਮਾਨਾਂ ਬਾਰੇ ਸੋਚਦਾ ਰਿਹਾ ਕਿ ਉਹਨਾਂ ਅੱਗੇ ਗੱਲ ਕਿਵੇਂ ਕਰਨੀ ਹੈ, ਵੱਧ ਤੋਂ ਵੱਧ ਇੱਜ਼ਤ ਉਹਨਾਂ ਦੀ ਕਿਵੇਂ ਹੋ ਸਕਦੀ ਸੀ। ਉਹਦੇ ਮਨ ਵਿੱਚ ਤਾਂ ਇਹ ਵੀ ਆਉਂਦਾ ਸੀ ਕਿ ਉਹ ਆਪਣੀ ਪੱਗ ਉਤਾਰ ਕੇ ਉਹਨਾਂ ਦੇ ਪੈਰੀਂ ਰੱਖ ਕੇ ਆਖੇ, ਮੇਰੀ ਧੀ ਵਰਗੀ ਨੂੰਹ ਤੁਹਾਨੂੰ ਨਹੀਂ ਲੱਭਣੀ, ਸਮਾਨ ਦਾ ਕੀ ਹੈ, ਤੁਸੀਂ ਜਦ ਮਰਜ਼ੀ ਬਣਾ ਲਵੋ। ਪਰ ਫਿਰ ਉਹਨੂੰ ਜਸਪ੍ਰੀਤ ਦੇ ਆਖੇ ਸ਼ਬਦ ਯਾਦ ਆਏ, ਪਾਪਾ ਹੱਥ ਨਹੀਂ ਬੰਨ੍ਹੇ ਕਿਸੇ ਅੱਗੇ, ਤੇ ਉਹਨੇ ਆਪਣੀ ਇਸ ਵਿਉਂਤ ਨੂੰ ਆਪ ਹੀ ਰੱਦ ਕਰ ਦਿੱਤਾ। ਇੰਜ ਸੋਚਾਂ ਵਿੱਚ ਗੁੰਮ ਰਹਿਣ ਕਾਰਨ ਉਹਨੂੰ ਬਹੁਤ ਦੇਰ ਬਾਅਦੋਂ ਮਸੀਂ ਨੀਂਦ ਆਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।